ਉਹ 12 ਕਾਹਦੇ ਵੱਜਦੇ ਸੀ, ਹੱਲੇ ਸੀ ਪੈਂਦੇ ਤੀਰਾਂ ਦੇ। ਇਹਨਾਂ ਕੇਸਰੀ ਵਰਦੀ ਵਾਲਿਆਂ ਨੇ ਨੱਕ ਮੋੜੇ ਨੇ ਸ਼ਮਸ਼ੀਰਾਂ ਦੇ। ਸੱਜੇ ਗੁੱਟ ਵਿੱਚ ਕੜਾ ਏ ਲੋਹੇ ਦਾ ਤੇ ਸਿਰ ਦਸਤਾਰ ਸਜਾਉਂਦੇ ਨੇ। ਲਿਸ਼ਕਦੀਆਂ, ਲਿਸ਼ਕਦੀਆਂ ਤੇਗਾਂ ਦੱਸਦੀਆਂ, ਪੁੱਤ ਗੋਬਿੰਦ ਸਿੰਘ ਦੇ ਆਉਂਦੇ ਨੇ। ਲਿਸ਼ਕਦੀਆਂ ਤੇਗਾਂ ਦੱਸਦੀਆਂ, ਪੁੱਤ ਗੋਬਿੰਦ ਸਿੰਘ ਦੇ ਆਉਂਦੇ ਨੇ। ਜਦੋਂ ਜੰਜੂ ਦੀ ਪੱਤ ਲੁੱਟਣ ਲਈ ਆਏ ਨਾਦਰ ਅਹਿਮਦ ਸ਼ਾਹੇ ਸੀ, ਉਦੋਂ ਸਾਰੀ ਦੁਨੀਆ ਜਾਣਦੀ ਏ ਕੀਹਨੇ ਜ਼ਾਲਮ ਦੇ ਸਿਰ ਲਾਹੇ ਸੀ। ਇਹ ਅਨੰਦਪੁਰ ਕਿਲ੍ਹੇ ਦੇ ਵਾਸੀ ਨੇ ਤੇ ਗੀਤ ਜਿੱਤਾਂ ਦੇ ਗਾਉਂਦੇ ਨੇ। ਲਿਸ਼ਕਦੀਆਂ, ਲਿਸ਼ਕਦੀਆਂ ਤੇਗਾਂ ਦੱਸਦੀਆਂ, ਪੁੱਤ ਗੋਬਿੰਦ ਸਿੰਘ ਦੇ ਆਉਂਦੇ ਨੇ। ਜਿਹਦੇ ਬਾਣੀ ਰਹਿੰਦੀ ਰਸਨਾ ਤੇ, ਬਿਨਾਂ ਗਰਦਨਾਂ ਤੋਂ ਵੀ ਲੜ ਜਾਂਦੇ। ਇਹ ਚੜ੍ਹ ਕੇ ਆਪ ਕਦੇ ਜਾਂਦੇ ਨਾ, ਆਇਆਂ ਦੇ ਸੋਹਲੇ ਪੜ੍ਹ ਜਾਂਦੇ। ਪਾਏ ਅੰਮ੍ਰਿਤ ਵਿੱਚ ਪਤਾਸੇ ਤੂੰ, ਤਾਂ ਹੀ ਤਾਂ ਮਨ ਨੂੰ ਭਾਉਂਦੇ ਨੇ। ਲਿਸ਼ਕਦੀਆਂ, ਲਿਸ਼ਕਦੀਆਂ ਤੇਗਾਂ ਦੱਸਦੀਆਂ, ਪੁੱਤ ਗੋਬਿੰਦ ਸਿੰਘ ਦੇ ਆਉਂਦੇ ਨੇ। ਲਿਸ਼ਕਦੀਆਂ ਤੇਗਾਂ ਦੱਸਦੀਆਂ, ਪੁੱਤ ਗੋਬਿੰਦ ਸਿੰਘ ਦੇ ਆਉਂਦੇ ਨੇ। ਕਦੋਂ ਜਿਗਰਿਆਂ ਤੇ ਫੱਟ ਕੀਤੇ ਨੇ ਇਹਨਾਂ ਚਰਖੜੀਆਂ ਦੀਆਂ ਮਾਰਾਂ ਨੇ। ਕਦੇ ਸਿੰਘ ਮੁਕਾਇਆਂ ਮੁੱਕੇ ਨਾ, ਲਾਇਆ ਜ਼ੋਰ ਬੜਾ ਸਰਕਾਰਾਂ ਨੇ। ਸੰਨੀ ਮਾਣ ਕਾਹਦਾ ਤੂੰ ਕਰਦਾ ਏ, ਉਹ ਆਪ ਕਲਾ ਵਰਤਾਉਂਦੇ ਨੇ। ਲਿਸ਼ਕਦੀਆਂ, ਲਿਸ਼ਕਦੀਆਂ ਤੇਗਾਂ ਦੱਸਦੀਆਂ, ਪੁੱਤ ਗੋਬਿੰਦ ਸਿੰਘ ਦੇ ਆਉਂਦੇ ਨੇ। ਲਿਸ਼ਕਦੀਆਂ ਤੇਗਾਂ ਦੱਸਦੀਆਂ, ਪੁੱਤ ਗੋਬਿੰਦ ਸਿੰਘ ਦੇ ਆਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।